ਦੁਨੀਆ ਭਰ ਵਿੱਚ ਵਸਦੇ ਆਬਾਦ ਸਿੱਖ ਭਾਈਚਾਰੇ ਅਤੇ ਦੂਸਰੇ ਉਹ ਭਾਈਚਾਰੇ ਜੋ ਸਾਡੇ ਸੱਚ ਦੀ ਛਾਂ ਮਾਣਨ ਵਿੱਚ ਖੁਸ਼ੀ ਮਹਿਸੂਸ ਕਰਦੇ ਹਨ, ਜੋ ਸਾਡੀ ਕੌਮੀ ਚੜ੍ਹਦੀ ਕਲਾ ਨੂੰ ਆਪਣਾ ਕੌਮੀ ਸੁਭਾਗ ਸਮਝਦੇ ਹਨ, ਉਹਨਾਂ ਸਾਰੇ ਭੈਣ ਭਰਾਵਾਂ, ਮਾਵਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਨੂੰ ਮੇਰੇ ਵੱਲੋਂ ਦੁਆ ਸਲਾਮ ਕਰਦਿਆਂ ਮਨੁੱਖਤਾ ਦੇ ਰਹਿਬਰ, ਝੂਠ ਨੂੰ ਚਿੰਤਾ ਵਿੱਚ ਪਾਉਣ ਵਾਲੇ ਮਰਦ ਅਗੰਮੜੇ ਸਤਿਗੁਰੂ, ਜਿਸ ਦੇ ਜੋੜਿਆਂ ਦੇ ਵਿੱਚ, ਜਿਸ ਦੀ ਦਹਲੀਜ਼ ਦੇ ਉੱਤੇ ਫਤਿਹ ਦਾ ਅੱਸੀ ਬਣ ਕੇ ਖੜ੍ਹੀ ਰਹਿੰਦੀ ਹੈ, ਉਸੇ ਦੀ ਬਖਸ਼ੀ ਫਤਿਹ ਸਾਂਝੀ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਨੂੰ ਅੱਗੇ ਤੋਰਨ ਤੋਂ ਪਹਿਲਾਂ ਇੱਕ ਸਿਧਾਂਤ ਦੀ ਵਿਸ਼ੇਸ਼ਤਾ ਦੱਸਣੀ ਚਾਹਾਂਗਾ। ਜਿਸ ਮਸਤਕ ਦੇ ਖਜ਼ਾਨੇ ਦੇ ਵਿੱਚ ਜਿੰਨੇ ਵੱਧ ਸ਼ਬਦਾਂ ਦਾ ਭੰਡਾਰ ਹੋਵੇਗਾ, ਉਹ ਮਸਲਿਆਂ ਨੂੰ ਸਮਝਣ ਵਿੱਚ ਉਨਾ ਹੀ ਜ਼ਿਆਦਾ ਸਮਰੱਥ ਹੋਵੇਗਾ। ਸ਼ਬਦਾਂ ਦੀ ਘਾਟ ਜੇ ਕਿਤੇ ਸੱਚ ਦੀ ਵਕਾਲਤ ਕਰਨ ਲੱਗ ਜਾਵੇ, ਕੇਸ ਹਾਰ ਜਾਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਹਰੇਕ ਮਨੁੱਖ ਅੰਦਰ, ਹਰੇਕ ਵਿਅਕਤੀ ਅੰਦਰ ਆਪਣੇ ਆਪਣੇ ਖਜ਼ਾਨੇ ਦੀ ਗੁੰਜਾਇਸ਼ ਹੁੰਦੀ ਹੈ। ਸਿੱਧੇ ਸ਼ਬਦਾਂ ਦੇ ਵਿੱਚ ਜਿੰਨੇ ਜ਼ਿਆਦਾ ਸ਼ਬਦ ਸਾਡੇ ਚੇਤਿਆਂ ਦਾ ਹਿੱਸਾ ਹੋਣਗੇ, ਉਨੀਆਂ ਹੀ ਬਰੀਕ ਬਾਨੀਆਂ ਦੇ ਉੱਤੇ ਵੱਧ ਪਕੜ ਹੋਵੇਗੀ। ਕਈ ਵਾਰ ਮਨੁੱਖ ਮਸਲੇ ਨੂੰ ਸਮਝਦਾ ਹੁੰਦਾ ਹੈ, ਪਰ ਸ਼ਬਦਾਂ ਦੀ ਘਾਟ ਕਰਕੇ ਉਸ ਦਾ ਵਿਖਿਆਨ ਨਹੀਂ ਕਰ ਪਾਉਂਦਾ। ਉਹ ਆਪਣੀ ਗੱਲ ਨੂੰ ਦੂਸਰਿਆਂ ਤੱਕ ਪਹੁੰਚਾਉਣ ਵਿੱਚ ਕਾਮਯਾਬ ਨਹੀਂ ਹੁੰਦਾ। ਮੁੱਢ ਕਦੀਮਾਂ ਸੰਸਾਰ ਦੇ ਉੱਤੇ ਦੋ ਜੰਗਾਂ ਚੱਲੀਆਂ, ਇੱਕ ਹਥਿਆਰਾਂ ਦੀ ਜੰਗ, ਦੂਸਰੀ ਸ਼ਬਦਾਂ ਦੀ ਜੰਗ। ਹਥਿਆਰ ਜਿੰਨੇ ਮਰਜ਼ੀ ਵੱਡੇ ਕੋਲ ਹੋਣ, ਜੇ ਸ਼ਬਦ ਕੋਲ ਨਿਕੰਮੇ, ਊਣੇ ਤੇ ਹੀਣੇ ਨੇ, ਜਿੱਤ ਸੰਭਵ ਨਹੀਂ ਹੁੰਦੀ। ਜੰਗਾਂ ਦੇ ਬਿਰਤਾਂਤ ਸ਼ਬਦ ਤੈਅ ਕਰਦੇ ਹਨ। ਜੰਗਾਂ ਦੀ ਸਮਾਪਤੀ ਇੱਕ ਦਿਨ ਟੇਬਲ ਤੇ ਬਹਿ ਕੇ ਸ਼ਬਦਾਂ ਦੇ ਨਾਲ ਹੀ ਹੁੰਦੀ ਹੈ। ਜੇ ਟੇਬਲ ਤੇ ਬਹਿ ਕੇ ਸ਼ਬਦ ਕਮਜ਼ੋਰ ਹੋਣਗੇ, ਜੰਗੀ ਬਿਰਤਾਂਤ ਤੁਹਾਡੇ ਹੱਕ ਵਿੱਚ ਨਹੀਂ ਭੁਗਤੇਗਾ। ਉਹ ਸ਼ਬਦਾਂ ਦੀ ਖੇਡ ਹੀ ਸੀ 1947 ਦੇ ਵਿੱਚ ਕਿ ਕਿਸੇ ਨੇ ਟੇਬਲ ਤੇ ਬਹਿ ਕੇ ਸ਼ਬਦ ਵਰਤੇ ਤੇ ਉਸ ਦਾ ਆਪਣਾ ਮੁਲਕ ਤੋਂ ਬਗੈਰ ਹੋਰ ਵੀ ਦੂਜੇ ਮੁਲਕੋਂ ਮੱਲ ਕੇ ਬਹਿ ਗਿਆ। ਸ਼ਬਦਾਂ ਦੀ ਘਾਟ ਨੇ ਆਪਣੇ ਹੀ ਮੁਲਕ ਨੂੰ ਕਿਸੇ ਦੂਸਰੇ ਦੀ ਝੋਲੀ ਵਿੱਚ ਗੁਲਾਮੀ ਪੈ ਕੇ ਪਵਾ ਲਈ। ਕਿਸੇ ਵੀ ਮਸਲੇ ਦਾ ਹੱਲ ਲੱਭਣਾ ਹੋਵੇ, ਕਿਸੇ ਵੀ ਬਿਮਾਰੀ ਦਾ ਇਲਾਜ ਕਰਨਾ ਹੋਵੇ, ਤਾਂ ਸਭ ਤੋਂ ਪਹਿਲਾਂ ਉਸ ਦੀ ਜੜ੍ਹ ਨੂੰ ਫੜਨਾ ਪੈਂਦਾ ਹੈ। ਬਹੁਤੇ ਨੁਕਸ ਹਮੇਸ਼ਾ ਜੜ੍ਹਾਂ ਤੇ ਹੁੰਦੇ ਹਨ। ਬਾਹਰਲੇ ਨੁਕਸ ਤਾਂ ਤੁਸੀਂ ਰੁੱਖ ਉੱਤੇ ਸਪਰੇਅ ਮਾਰ ਕੇ ਵੀ ਠੀਕ ਕਰ ਲਓਗੇ, ਪਰ ਜਿਹੜਾ ਨੁਕਸ ਜੜ੍ਹ ਵਿੱਚ ਹੈ, ਉਹ ਬਾਹਰ ਕੀਤੀ ਹੋਈ ਸਪਰੇਅ ਨਾਲ ਠੀਕ ਨਹੀਂ ਹੋਣਾ। ਜੇ ਇਸ ਤਰ੍ਹਾਂ ਹੁੰਦਾ ਤਾਂ 10 ਸਾਲ ਸਿੱਖਾਂ ਦੀ ਲੜੀ ਹੋਈ ਉਹ ਲੜਾਈ, ਜਿਸ ਨੂੰ ਅਸੀਂ ਜੁਝਾਰੂ ਸੰਘਰਸ਼ ਆਖਦੇ ਹਾਂ, ਉਸ ਨਾਲ ਹੀ ਸਾਡੀ ਜਿੱਤ ਹੋ ਜਾਣੀ ਸੀ। ਜੇ ਜਿੱਤ ਨਹੀਂ ਹੋਈ ਤੇ ਇਸ ਦਾ ਅਰਥ ਇਹ ਵੀ ਨਹੀਂ ਨਿਕਲਦਾ ਕਿ ਅਸੀਂ ਹਾਰ ਗਏ ਹਾਂ, ਕਿਉਂਕਿ ਅਜੇ ਸਾਨੂੰ ਕਿਸੇ ਨੇ ਵੀ ਸਾਡੇ ਸੱਚ ਤੋਂ ਡਰਦਿਆਂ, ਸਾਡੇ ਸੱਚ ਤੋਂ ਤ੍ਰਭਕਦਿਆਂ ਸਾਨੂੰ ਟੇਬਲ ਤੇ ਬਹਿ ਕੇ ਗੱਲ ਕਰਨ ਦਾ ਸੱਦਾ ਨਹੀਂ ਦਿੱਤਾ। ਸ਼ਾਇਦ ਇਹ ਵੀ ਹੋ ਸਕਦਾ ਹੈ ਕਿ ਇਸ ਪਿੱਛੇ ਕੋਈ ਅਕਾਲ ਪੁਰਖੀ ਕਲਾ ਦਾ ਆਪਣਾ ਵਰਤਾਰਾ ਹੋਵੇ ਜੋ ਸਾਡੀ ਸਮਝ ਤੋਂ ਬਾਹਰ ਹੈ। ਪਰ ਉਹਨਾਂ ਸ਼ਬਦਾਂ ਦੀ ਜੰਗ ਨੂੰ ਤੇਜ਼ ਕਰਨ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਿੱਖਾਂ ਦੇ ਸਿਰਾਂ ਦੇ ਉੱਤੇ ਅੱਜ ਹੱਥ ਧਰਿਆ ਹੈ।
ਉਹ ਦਿਸ ਰਿਹਾ ਸਾਹਮਣੇ ਹੱਥ ਧਰਿਆ ਹੋਇਆ। ਸਾਨੂੰ ਹਰੇਕ ਵਿਅਕਤੀ ਨੂੰ ਆਪਣੇ ਤੌਰ ਤੇ, ਵਿਅਕਤੀਗਤ ਤੌਰ ਦੇ ਉੱਤੇ ਸ਼ਬਦਾਂ ਦੀ ਵਰਤੋਂ ਕਰਦੇ ਰਹਿਣਾ ਚਾਹੀਦਾ ਹੈ। ਆਪਣੇ ਬਿਰਤਾਂਤ ਨੂੰ ਪਾਲਿਸ਼ ਮਾਰਦੇ ਰਹਿਣਾ ਚਾਹੀਦਾ ਹੈ। ਆਪਣੇ ਬਿਰਤਾਂਤਾਂ ਦੀ ਘਾੜਤ ਨੂੰ ਤਿੱਖਾ ਕਰਦਿਆਂ ਤਰਾਸ਼ਦੇ ਰਹਿਣਾ ਪੈਣਾ ਹੈ। ਸੰਸਾਰ ਭਰ ਵਿੱਚ ਚੱਲਦੇ ਹੋਏ ਰੈਫਰੈਂਡਮ ਸ਼ਬਦਾਂ ਦੀ ਤਾਂ ਸਾਰੀ ਖੇਡ ਹੈ। ਕਿਹੜੇ ਵਿਅਕਤੀ ਨੇ ਹੱਥ ਦੇ ਵਿੱਚ ਤੋਪ ਫੜੀ ਹੋਈ? ਕਿਸੇ ਨੇ ਵੀ ਨਹੀਂ, ਕਲਮ ਫੜੀ ਹੈ ਹਰ ਇੱਕ ਨੇ। ਹਰ ਕੋਈ ਬੋਲ ਰਿਹਾ ਹੈ, ਕੋਈ ਮਾਈਕ 'ਚ ਬੋਲ ਰਿਹਾ ਹੈ, ਕੋਈ ਕਿਤੇ ਬੋਲ ਰਿਹਾ ਹੈ। ਲੇਕਿਨ ਇਹਨਾਂ ਸ਼ਬਦਾਂ ਦੀਆਂ ਆਵਾਜ਼ਾਂ ਨੇ ਭਾਰਤ ਨੂੰ ਵਖਤ ਪਾਇਆ ਹੋਇਆ, ਉਸ ਨੂੰ ਚਿੰਤਾ ਦੇ ਵਿੱਚ ਡੋਬਿਆ ਹੋਇਆ, ਉਸ ਦੀਆਂ ਰਾਤ ਦੀਆਂ ਨੀਂਦਾਂ ਹਰਾਮ ਕੀਤੀਆਂ ਹੋਈਆਂ। ਉਹ ਅੱਭੜਵਾਏ ਉੱਠਦਿਆਂ ਹੋਇਆ ਗਲਤ ਮਲਤ ਫੈਸਲੇ ਕਰਦਾ, ਸਿੱਖਾਂ ਨੂੰ ਮਾਰਨ ਦਾ ਗਲਤ ਫੈਸਲਾ ਲੈ ਲੈਂਦਾ, ਫਿਰ ਉਸੇ ਵਿੱਚ ਉਹ ਆਪ ਫਸ ਜਾਂਦਾ ਹੈ। ਉਹ ਜਦ ਫਸਿਆ ਤਾਂ ਜਿੱਤ ਕਿਹਦੀ ਹੋਈ? ਸ਼ਬਦਾਂ ਦੀ ਸਹੀ ਵਰਤੋਂ ਕਰਨ ਵਾਲਿਆਂ ਦੀ। ਔਰੰਗਜ਼ੇਬ ਦੇ ਕੋਲ ਨਾ ਖਜ਼ਾਨੇ ਦੀ ਘਾਟ ਸੀ, ਨਾ ਫੌਜਾਂ ਦੀ ਘਾਟ ਸੀ, ਨਾ ਹੀ ਬੰਦਿਆਂ ਦੀ ਗਿਣਤੀ ਦੇ ਵਿੱਚ ਘਾਟ ਸੀ। ਘਾਟ ਕਿੱਥੇ ਸੀ? ਘਾਟ ਸੀ ਸਿਰ ਦੇ ਵਿੱਚ। ਇਸੇ ਲਈ ਗੁਰੂ ਸਾਹਿਬਾਂ ਨੇ ਜ਼ਫਰਨਾਮੇ ਦੇ ਵਿੱਚ ਸ਼ਬਦਾਂ ਦਾ ਜਾਲ ਵਿਛਾ ਕੇ ਉਸ ਦੀ ਮਾਨਸਿਕਤਾ ਦੇ ਉੱਤੇ ਸ਼ਬਦਾਂ ਦਾ ਹਮਲਾ ਕੀਤਾ। ਔਰੰਗਜ਼ੇਬ ਅੰਦਰੋਂ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ, ਉਹ ਦਿੱਲੀ ਨੂੰ ਛੱਡ ਕੇ ਦੱਖਣ ਵੱਲ ਨੂੰ ਦੌੜਿਆ। ਉਸ ਦੇ ਜ਼ਿੰਦਗੀ ਦੇ ਆਖਰੀ ਮਹੀਨੇ ਕਿਸੇ ਗੁਪਤ ਤੰਬੂ ਦੇ ਵਿੱਚ ਰਹਿ ਕੇ ਉਹਨੇ ਕੱਟੇ। ਉਸ ਨੂੰ ਹਰੇਕ ਕਿਸੇ ਦਰਖਤ ਦਾ ਝੂਲਦਾ ਹੋਇਆ ਪੱਤਾ ਵੀ ਭੁਲੇਖਾ ਪਾਉਂਦਾ ਸੀ, ਸਿੰਘ ਆ ਗਏ। ਉਸ ਦੀ ਮੌਤ ਤੋਂ ਪਹਿਲਾਂ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਿਆ ਸੀ। ਉਸ ਦੇ ਆਖਰੀ ਦਿਨ ਬੜੇ ਕਾਲੇ ਅਤੇ ਬੜੇ ਹੀ ਅਸਹਿ ਸਨ। ਇੱਕ ਤਾਂ ਉਸ ਕੋਲ ਸੱਚ ਦੀ ਘਾਟ ਸੀ, ਦੂਸਰਾ ਉਸ ਕੋਲ ਸ਼ਬਦਾਂ ਦੀ ਘਾਟ ਸੀ। ਸ਼ਬਦ ਨੀਤੀਆਂ ਨੂੰ ਘੜਦੇ ਨੇ ਤੇ ਨੀਤੀਆਂ ਕਿਸੇ ਕੌਮ ਦਾ ਸ਼ਾਹ ਮਾਰਗ ਸਥਾਪਿਤ ਕਰਦੀਆਂ ਨੇ। ਮੈਂ ਆਪਣੀ ਗੱਲ ਨੂੰ ਸ਼ੁਰੂ ਕਰਨਾ ਤਾਂ ਚਾਹੁੰਦਾ ਹਾਂ, ਪਰ ਨਵੀਆਂ ਵਿਆਖਿਆਵਾਂ ਇਸ ਨੂੰ ਹੋਰ ਸਪਸ਼ਟ ਕਰਨ ਵਾਸਤੇ ਮੈਨੂੰ ਅੰਦਰੋਂ ਪ੍ਰੇਰਿਤ ਕਰਨ ਲੱਗੀਆਂ ਹੋਈਆਂ ਨੇ, ਜਿਸ ਕਰਕੇ ਮੈਂ ਅਜੇ ਸਿਰਫ ਬੋਲ ਰਿਹਾ। ਮੇਰਾ ਮਕਸਦ ਸਿਰਫ ਆਪਣੇ ਨਾਲ, ਸੰਗਤ ਨਾਲ ਖਬਰਾਂ ਸਾਂਝਾ ਕਰਨਾ ਕਤਈ ਨਹੀਂ ਹੈ। ਅੱਜ ਦੀਆਂ ਖਬਰਾਂ ਜੇ ਬੁੱਧਤਾ ਇਹਦੇ ਵਿੱਚੋਂ ਸੱਚ ਨੂੰ ਲੱਭ ਲਵੇ ਤੇ ਉਸ ਨੂੰ ਲਿਖ ਲਵੇ, ਇਹਨਾਂ ਨੇ ਕੱਲ੍ਹ ਦਾ ਇਤਿਹਾਸ ਬਣ ਜਾਣਾ ਹੈ। ਤੇ ਅੱਜ ਦੇ ਉਲਝੇ ਹੋਏ ਮਸਲਿਆਂ ਦਾ ਹੱਲ ਹਮੇਸ਼ਾ ਹੀ ਬੀਤੇ ਹੋਏ ਇਤਿਹਾਸ ਦੇ ਵਿੱਚ ਹੁੰਦਾ ਹੈ। ਬੀਤੇ ਹੋਏ ਇਤਿਹਾਸ ਦੇ ਵਿੱਚੋਂ ਸੇਧ ਲੈ ਕੇ ਵਰਤਮਾਨ ਨੂੰ ਸਹੀ ਦਿਸ਼ਾ ਨਿਰਦੇਸ਼ ਜੇ ਦਿੱਤੀ ਜਾਵੇ ਤਾਂ ਭਵਿੱਖ ਰੌਸ਼ਨ ਹੋਣ ਦੀਆਂ ਸੰਭਾਵਨਾਵਾਂ ਵਧ ਜਾਂਦੀਆਂ ਹਨ। ਤੁਸੀਂ ਹੈਰਾਨ ਹੋਵੋਗੇ, ਸ਼ਬਦਾਂ ਦਾ ਵਾਰ ਕਰਨ ਵਾਲੇ ਕਿਹੜੇ ਸਾਜ਼ਿਸ਼ੀ ਤਰੀਕਿਆਂ ਨਾਲ ਸ਼ਬਦ ਵਰਤਦੇ ਹਨ। ਕੱਲ੍ਹ ਭਾਰਤ ਦੇ ਵਿੱਚ ਕਿਸੇ ਜਥੇਬੰਦੀ ਨੇ ਪਹਿਲਗਾਮ ਹਮਲੇ ਦੀ ਜ਼ਿੰਮੇਵਾਰੀ ਕਬੂਲੀ। ਜ਼ਿੰਮੇਵਾਰੀ ਸ਼ਬਦ ਹੀ ਹਨ, ਪਰ ਉਹ ਸ਼ਬਦ pakistan ਵਾਲੀ ਧਿਰ ਦੇ ਉੱਤੇ ਉਲੱਦੇ ਜਾ ਰਹੇ ਹਨ ਕਿ ਹਮਲੇ ਦਾ ਇਹ ਦੋਸ਼ੀ ਸੀ, ਅਸੀਂ ਹਮਲਾ ਤਾਂ ਕੀਤਾ ਸੀ। ਅਸੀਂ ਸਿੱਖਾਂ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ, ਇਹਨਾਂ ਸਾਰੀਆਂ ਗੱਲਾਂ ਨੂੰ, ਇਸ ਸਾਰੇ ਰਾਜਨੀਤਿਕ ਵਾਤਾਵਰਣ ਨੂੰ ਇਹਨਾਂ ਗੁੰਝਲਦਾਰ ਸਮੀਕਰਨਾਂ ਨੂੰ ਨੇੜਿਓਂ ਹੋ ਕੇ ਦੇਖਣਾ ਹੈ, ਵਾਚਣਾ, ਟੋਹਣਾ ਹੈ। ਇਹਨਾਂ ਦੀਆਂ ਗੱਲਾਂ ਦੇ ਵਿੱਚੋਂ ਹੀ ਸਾਨੂੰ ਨਵੇਂ ਰਾਹ ਸਿਰਜਣ ਦਾ ਮੌਕਾ ਬਣਨਾ ਹੈ। ਭਾਰਤੀ ਤੰਤਰ ਦੇ ਨੁਮਾਇੰਦੇ ਕੋਈ ਰੂਸ ਨਾਲ ਗੱਲ ਕਰ ਰਿਹਾ ਤੇ ਕੋਈ ਜਾਪਾਨ ਨਾਲ ਗੱਲ ਕਰ ਰਿਹਾ, ਤਾਂ ਕਿ pakistan ਦੇ ਉੱਤੇ ਵਪਾਰਕ ਬੰਦਸ਼ਾਂ ਲਾਈਆਂ ਜਾਣ। ਦੂਸਰੇ ਪਾਸੇ ਉਸ ਦਾ ਪਾਣੀ ਬੰਦ ਕਰਨ ਦੀ ਗੱਲ ਨੂੰ ਰੋਜ਼ ਦੁਹਰਾਇਆ ਜਾ ਰਿਹਾ। ਇਹ ਪਾਣੀ ਅਤੇ ਵਪਾਰਕ ਬੰਦਸ਼ਾਂ ਦੋਵੇਂ ਹੀ ਕਿਸੇ ਦੀ ਆਰਥਿਕਤਾ ਨੂੰ ਢਾਹ ਲਾਉਣ ਲਈ ਹੁੰਦੀਆਂ। ਜੇ ਆਰਥਿਕਤਾ ਦਾ ਕਿਲ੍ਹਾ ਡਾਵਾਂਡੋਲ ਹੋ ਗਿਆ ਤੇ ਤੁਹਾਡੀ ਸੋਵਰੇਨਿਟੀ ਨੂੰ ਖਤਰਾ ਸੁਭਾਵਿਕ ਹੈ। ਪਰ ਇਸ ਭੱਜ ਦੌੜ ਵਿੱਚ ਰੁੱਝਿਆ ਹੋਇਆ ਸਾਡਾ ਅਖੌਤੀ ਸੱਜਣ ਸਿਰਫ ਹੱਥ ਪੈਰ ਮਾਰ ਰਿਹਾ ਅਤੇ ਹੱਥ ਪੈਰ ਵੀ ਉੱਦਾਂ ਮਾਰ ਰਿਹਾ ਜਿਵੇਂ ਕੋਈ ਬੰਦਾ ਜਿਸ ਨੂੰ ਤਰਨਾ ਨਾ ਆਉਂਦਾ ਹੋਵੇ, ਪਰ ਪਾਣੀ ਦੇ ਵਹਾਅ ਵਿੱਚ ਰੁੜ ਗਿਆ ਹੋਇਆ, ਗੋਤੇ ਖਾਂਦਾ ਖਾਂਦਾ ਪੁੱਠੇ ਸਿੱਧੇ ਹੱਥ ਮਾਰਦਾ ਕਿਨਾਰਿਆਂ ਨੂੰ ਫੜਨ ਦੀ ਕੋਸ਼ਿਸ਼ ਕਰਦਾ। ਪਰ ਕਿਨਾਰਿਆਂ ਉੱਤੇ ਪਕੜ ਉਦੋਂ ਬਣਦੀ ਹੈ ਜਦ ਪਾਣੀ ਸ਼ਾਂਤ ਲਹਿਜੇ ਵਿੱਚ ਵਹਿੰਦੇ ਹੋਣ। ਜਦੋਂ ਵਗਦੇ ਹੋਏ ਪਾਣੀਆਂ ਦੀ ਸੁਰ ਹਮਲਾਵਰ ਅਤੇ ਐਗਰੈਸ਼ਨ ਦੇ ਵਿੱਚ ਹੋਵੇ, ਕਿਸੇ ਗੁੱਸੇ ਤੋਂ ਪ੍ਰਭਾਵਿਤ ਹੋਵੇ, ਕਿਸੇ ਨਜਾਇਜ਼ਤਾ ਤੋਂ ਪ੍ਰਭਾਵਿਤ ਹੋਵੇ, ਕਿਸੇ ਅਨਿਆਂ ਤੋਂ ਪ੍ਰਭਾਵਿਤ ਹੋਵੇ, ਤਾਂ ਫਿਰ ਹੱਥਾਂ ਦੇ ਵਿੱਚ ਕਿਨਾਰਿਆਂ ਨੂੰ ਫੜਨ ਦੀ ਤਾਕਤ ਨਹੀਂ ਰਹਿੰਦੀ। ਮੈਂ ਇਹ ਗੱਲਾਂ ਤਾਂ ਦੱਸਣੀਆਂ ਚਾਹੁੰਦਾ, ਮੈਂ ਇਹ ਖਬਰਾਂ ਤਾਂ ਦੱਸਣੀਆਂ ਚਾਹੁੰਦਾ, ਇਹਨਾਂ ਖਬਰਾਂ ਦੇ ਵਿੱਚੋਂ ਸਾਡਾ ਆਪਣਾ ਸਾਨੂੰ ਕੁਝ ਦਿਸਣਾ ਹੈ। ਇਸ ਦੇ ਨਾਲ ਇੱਕ ਜੁੜੀ ਹੋਈ ਹੋਰ ਗੁਆਂਢੀਆਂ ਦੀ ਖਬਰ ਈਰਾਨ ਦੀ। ਜਿਵੇਂ ਅਮਰੀਕਾ ਈਰਾਨ ਉੱਤੇ ਪਰਮਾਣੂ ਬੰਦਸ਼ਾਂ ਨੂੰ ਰੋਜ਼ ਲਾਉਣ ਦੀ ਗੱਲ ਕਰਦਾ ਤੇ ਲਾਉਂਦਾ ਵੀ ਹੈ। ਕੱਲ੍ਹ ਈਰਾਨ ਨੇ ਚਿੱਟੇ ਸ਼ਬਦਾਂ ਵਿੱਚ ਕਿਹਾ, ਉਹ ਆਪਣੇ ਪਰਮਾਣੂ ਪ੍ਰੋਗਰਾਮ ਨੂੰ ਜਾਰੀ ਰੱਖੇਗਾ ਤੇ ਸਾਨੂੰ ਪਤਾ ਦੇਸ਼ ਦੀ ਰੱਖਿਆ ਕਿਵੇਂ ਕਰਨੀ। ਇਹ ਗੱਲ ਹੁਣ ਈਰਾਨ ਨੂੰ ਪਤਾ ਹੋਊਗਾ ਜਦੋਂ ਅਮਰੀਕਾ ਦੇ ਸਾਹਮਣੇ ਬੋਲਿਆ ਕਿ ਉਸ ਕੋਲ ਕਿਹੜੀ ਚੀਜ਼ ਬੋਲਦੀ ਹੈ। ਆਪਾਂ ਵੀ ਕਿਸੇ ਕਮਜ਼ੋਰ ਵਿਅਕਤੀ ਜਦ ਦਬਕਾ ਮਾਰੇ ਤਾਂ ਕਹਿ ਦਈਦਾ ਇਹਦੇ ਵਿੱਚੋਂ ਕੋਈ ਹੋਰ ਬੋਲਦਾ ਹੈ, ਇਹਨੂੰ ਕਿਸੇ ਦੀ ਸ਼ਹਿ ਹੈ। ਉਹ ਕਿਹਦੀ ਸ਼ਹਿ ਤੇ ਉਹ ਬੋਲਿਆ, ਇਹ ਆਪਾਂ ਲੱਭਣਾ। ਪਰ ਉਹ ਜਿਸ ਦੀ ਵੀ ਸ਼ਹਿ ਉੱਤੇ ਬੋਲਿਆ, ਉਹ ਆਪ ਕਿਸੇ ਸਥਿਤੀ ਦੇ ਵਿੱਚ ਪਹਿਲਾਂ ਹੀ ਫਸਿਆ ਹੋਇਆ। khalistan ਦੀਆਂ ਸਰਹੱਦਾਂ ਦੇ ਆਲੇ ਦੁਆਲੇ ਜਿਹੜੀਆਂ ਸਰਹੱਦਾਂ ਅੱਜ ਸਥਾਪਿਤ ਹੋਣੀਆਂ ਨੇ, ਰਾਜਨੀਤਿਕ ਹਾਲਾਤ ਇੰਨੇ ਕੁ ਡਾਵਾਂਡੋਲ ਤੇ ਕਮਜ਼ੋਰ ਹੋ ਚੁੱਕੇ ਹਨ, ਕੁਪੱਤ ਛਿੜਿਆ ਕਿ ਹੁਣ ਛਿੜਿਆ। ਜਿਹੜੀਆਂ ਧਿਰਾਂ ਆਪਣੇ ਹੀ ਮੱਕੜ ਜਾਲ ਦੇ ਵਿੱਚ ਫਸੀਆਂ ਨੇ, ਉਹ ਹੁਣ ਮੱਕੜੀ ਵਾਂਗੂ ਆਪਣੇ ਹੀ ਤਣੇ ਹੋਏ ਜਾਲ ਨੂੰ ਤੋੜਨ ਵਾਸਤੇ ਹੱਥ ਪੈਰ ਤਾਂ ਡਈਆਂ ਨੇ ਮਾਰਨ। ਪਰ ਸਿਆਣਿਆਂ ਦੀ ਕਹਾਵਤ ਹੈ ਕਿ ਹੱਥਾਂ ਦੀਆਂ ਦਿੱਤੀਆਂ ਕਈ ਵਾਰੀ ਮੂੰਹ ਨਾਲ ਵੀ ਨਹੀਂ ਖੁੱਲਦੀਆਂ। ਉਹ ਇਸੇ ਮੱਕੜੀ ਦੀ ਗੱਲ ਹੈ। ਮੱਕੜੀ ਇਸ ਦੇ ਉਲਟ ਤਾਣਾ ਮੂੰਹ ਨਾਲ ਬਣਾਉਂਦੀ ਹੈ ਤੇ ਮੁੜ ਕੇ ਲੱਤਾਂ ਨਾਲ ਤੋੜਨ ਦਾ ਕੋਸ਼ਿਸ਼ ਕਰਦੀ ਹੈ, ਪਰ ਤਾਣਾ ਟੁੱਟਦਾ ਨਹੀਂ। ਸਾਰੀ ਰਾਤ ਤਾਂ ਉਸ ਤੱਤੀ ਨੇ ਇਸ ਚੀਜ਼ ਤੇ ਜ਼ੋਰ ਲਾ ਦਿੱਤਾ ਕਿ ਮੈਂ ਜਾਲ ਵਿਛਾ ਲਵਾਂ। ਦਿਨ ਚੜ੍ਹਦੇ ਤੱਕ ਉਹ ਰਾਤੋਂ ਰਾਤ ਲੋਕਾਂ ਸੁੱਤੇ ਹੁੰਦੇ ਨੇ ਨਾ, ਉਹ ਸੋਚਦੀ ਹੁਣ ਮੈਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ, ਬਣਾ ਦਿਓ ਵੱਡਾ ਸਾਰਾ ਜਾਲ। ਉਹ ਜਾਲ ਵਿੱਚ ਬਹਿ ਕੇ ਬਣਾਉਂਦੀ ਜਾਲ ਦੇ, ਉਹ ਆਪਣੇ ਆਲੇ ਦੁਆਲੇ ਜਾਲ ਨੂੰ ਐਡਾ ਕੁ ਵੱਡਾ ਬਣਾਉਂਦੀ ਆ ਕਿ ਕੋਈ ਚੀਜ਼ ਇਹ 'ਚ ਫਸੇ ਤੇ ਮੈਂ ਉਹਨੂੰ ਖਾਵਾਂ। ਪਰ ਉਹਨੂੰ ਇਹ ਬਣਾਉਂਦੀ ਨੂੰ ਚੇਤਾ ਭੁੱਲ ਜਾਂਦਾ ਕਿ ਜਿੱਡਾ ਵੱਡਾ ਮੈਂ ਜਾਲ ਬਣਾ ਰਹੀ ਹਾਂ, ਇਸ ਜਾਲ ਦੇ ਵਿੱਚ ਤੇ ਮੈਂ ਬਿਲਕੁਲ ਹੀ ਛੋਟੀ ਜਿਹੀ ਹਾਂ ਤੇ ਮੈਂ ਮੁੜ ਕੇ ਬਾਹਰ ਕਿੱਦਾਂ ਨਿਕਲਣਾ।
ਉਹ ਇਹ ਨਹੀਂ ਸੋਚਦੀ। ਸੋਚਦੀ ਤਾਂ ਨਹੀਂ ਕਿ ਉਹਦੇ ਕੋਲ ਸ਼ਬਦਾਂ ਦੀ ਘਾਟ ਹੈ। ਉਹਨੂੰ ਆਪਣਾ ਮਸਲਾ ਹੱਲ ਕਰਨ ਵਾਸਤੇ ਉਹ ਸ਼ਬਦ ਨਹੀਂ ਲੱਭਦੇ ਜਿਹੜਾ ਉਸ ਨੂੰ ਵਿੱਚੋਂ ਨਿਕਲਣ ਦਾ ਕੋਈ ਰਾਹ ਦੱਸ ਸਕਣ, ਉਸ ਦਾ ਰਾਹ ਦਸੇਰਾ ਬਣ ਸਕਣ। ਇਹ ਮਕੜੀ ਕੋਈ ਹੋਰ ਨਹੀਂ ਹੈ, ਇਹ ਮਕੜੀ ਬਿਪਰਵਾਦ ਹੈ, ਜਿਹੜਾ ਉਹ ਨਾਗਪੁਰ ਦੇ ਵਿੱਚ ਬਹਿ ਕੇ ਰਾਤ ਦਿਨ ਸਕੀਮਾਂ ਘੜਦਾ ਤੇ ਨਵੀਆਂ ਨਵੇਂ ਜਾਲ ਵਿਛਾਉਣ ਨੂੰ ਰੁੱਝਾ ਰਹਿੰਦਾ। ਹੁਣ ਤੱਕ ਕਿ ਕਈ ਆਪਣੇ ਹੀ ਬਣਾਏ ਹੋਏ ਜਾਲਾਂ ਦੇ ਵਿੱਚ ਫਸ ਵੀ ਚੁੱਕਾ ਹੈ, ਪਰ ਜਾਲ ਬਣਾਉਣ ਦੀ ਆਦਤ ਮਕੜੀ ਵਾਲੀ ਹੈ ਨਾ, ਹਟਣਾ ਨਹੀਂ ਇਸ ਨੇ। ਭਲਾ ਕੋਈ ਸਿਆਣਾ ਪੁੱਛੇ, pakistan ਦਾ ਪਾਣੀ ਕਿਵੇਂ ਬੰਦ ਕਰ ਲਵੇਂਗਾ ਭਾਈ? ਜੇ ਤੂੰ ਪਾਣੀ ਬੰਦ ਵੀ ਕਰ ਲਿਆ ਤਾਂ ਉਸ ਪਾਣੀ ਦਾ ਵਹਾਅ ਕਿਹੜੇ ਪਾਸੇ ਨੂੰ ਡਾਈਵਰਟ ਕਰੇਗਾ, ਕਿ ਭਾਰਤ ਵਾਲੇ ਪਾਸੇ ਪਾਣੀ ਲੈ ਕੇ ਕਿਹੜੇ ਰਾਹ ਥਾਣੀ ਜਾਵੇਂਗਾ? ਤੁਸੀਂ ਵੀ ਨਕਸ਼ਾ ਕੱਢ ਕੇ ਜਾਂ ਆਪਣਾ ਗੂਗਲ ਅਰਥ ਦੇ ਉੱਤੇ ਜਾ ਕੇ ਨਾ ਉਸ ਨੂੰ ਜ਼ੂਮ ਇਨ ਕਰਕੇ ਦੇਖਿਓ, ਪਹਾੜਾਂ ਦੀਆਂ ਢਲਾਣਾਂ ਦੇ ਵਿੱਚ ਰਸਤਾ ਕਿਹੜੇ ਪਾਸੇ ਨੂੰ ਬਣੇ, ਪੱਛਮ ਵੱਲ ਨੂੰ ਵਹਿੰਦਾ ਪਾਣੀ ਪੂਰਬ ਵੱਲ ਨੂੰ ਕਿਵੇਂ ਚੱਲ ਜੇ। ਪਰ ਉਹ ਮਕੜੀ ਵਾਂਗੂ ਬਜ਼ਦ ਹੈ, ਕਹਿੰਦਾ ਹਮਨੇ ਤੋ ਇੱਕ ਵੀ ਬੂੰਦ ਪਾਣੀ ਕੀ pakistan ਕੋ ਨਹੀਂ ਦੇਂਗੇ। ਪਰ ਉਹ ਇਹ ਸੋਚਣ ਤੋਂ ਅਸਮਰਥ ਹੈ ਕਿ ਮੈਂ ਇਸ ਪਾਣੀ ਨੂੰ ਰੋਕਾਂਗਾ ਕਿਵੇਂ, ਪਰ ਯਤਨ ਕਰੀ ਜਾ ਰਿਹਾ ਹੈ। ਜਾਂ ਤਾਂ ਉਹ ਬੇਸਮਝ ਹੈ ਤੇ ਜਾਂ ਲੋੜ ਤੋਂ ਵੱਧ ਸਿਆਣਾ ਹੈ। ਦੋਵੇਂ ਚੀਜ਼ਾਂ ਹੀ ਮਨੁੱਖ ਵਾਸਤੇ ਘਾਤਕ ਹੁੰਦੀਆਂ ਨੇ। ਘਾਟ ਵੀ ਮਾਰੂ ਹੁੰਦੀ ਹੈ ਤੇ ਲੋੜ ਤੋਂ ਵਾਧੂ ਚੀਜ਼ ਵੀ ਹਮੇਸ਼ਾ ਨੁਕਸਾਨਦੇਹ ਹੁੰਦੀ ਹੈ। ਜਿਨ੍ਹਾਂ ਲੋਕਾਂ ਕੋਲ ਲੋੜ ਤੋਂ ਵੱਧ ਪੈਸਾ ਹੁੰਦਾ, ਤੁਸੀਂ ਦੇਖਿਓ ਉਹਨਾਂ ਦੇ ਘਰ ਦੇ ਵਿੱਚ ਜੀ ਚਾਰ ਹੁੰਦੇ ਨੇ ਤੇ ਗੱਡੀਆਂ ਉਹਨਾਂ ਨੇ 63 ਖੜ੍ਹੀਆਂ ਕੀਤੀਆਂ ਹੁੰਦੀਆਂ ਬਾਹਰ। ਉਹਨਾਂ ਨੂੰ ਕੋਈ ਪੁੱਛੇ, ਯਾਰ ਜੇ ਤੁਹਾਡੇ ਕੋਲ ਪੈਸਾ ਆ ਗਿਆ ਤਾਂ ਤੁਸੀਂ ਗੱਡੀਆਂ ਹੀ ਖਰੀਦੀ ਜਾਣੀਆਂ। ਇਹ ਸਿਰਫ ਇੱਕ ਉਦਾਹਰਣ ਦੇ ਰਿਹਾ, ਕਿਉਂਕਿ ਪੈਸਾ ਵੱਧ ਆ ਜਾਣ ਨਾਲ ਅਕਲ ਥੋੜ੍ਹੀ ਵੱਧ ਆਏਗੀ, ਅਕਲ ਤਾਂ ਉਨੀ ਰਹਿਣੀ ਹੈ ਜਿੰਨੀ ਸਿਰ ਦੇ ਵਿੱਚ ਹੈਗੀ ਹੈ। ਹੁਣ ਜੇ 1947 ਵਿੱਚ ਇੱਕ ਵੱਡਾ ਖੇਤਰਫਲ ਤੁਹਾਡੇ ਹੱਥ ਲੱਗ ਹੀ ਗਿਆ ਹੈ, ਪਰ ਅਕਲ ਦਾ ਖੇਤਰਫਲ ਤਾਂ ਬਹੁਤ ਛੋਟਾ ਹੈ। ਪਰ ਜਦ ਉਸ ਦੀ ਅਕਲ ਸਾਡੀ ਪਕੜ ਵਿੱਚ ਨਹੀਂ ਆਉਂਦੀ ਤਾਂ ਅਸੀਂ ਕਹਿ ਦਿੰਦੇ ਇਹ ਦੁਨੀਆ ਦਾ ਸਭ ਤੋਂ ਸ਼ਾਤਰ ਬੰਦਾ ਹੈ, ਇਹ ਦੁਨੀਆ ਦਾ ਸਭ ਤੋਂ ਜ਼ਿਆਦਾ ਸ਼ੈਤਾਨ ਹੈ। ਸ਼ੈਤਾਨ ਨੇ ਕਦੇ ਕੋਈ ਅਜੇ ਤੱਕ ਵਿਕਾਸ ਕੀਤਾ? ਸ਼ੈਤਾਨ ਦਾ ਆਪਣਾ ਕਦੀ ਕਿਤੇ ਭਲਾ ਹੋਇਆ? ਜੇ ਕਿਤੇ ਹੋਇਆ ਤਾਂ ਮੈਨੂੰ ਇਤਿਹਾਸ ਵਿੱਚ ਦੱਸਿਓ। ਜੇ ਕਿਤੇ ਬਾਂਦਰ ਨੂੰ ਆਪਾਂ ਤੀਲਾਂ ਦੀ ਡੱਬੀ ਫੜਾ ਦਈਏ, ਉਹਨੇ ਕਿਤੇ ਰੈਸਟੋਰੈਂਟ ਥੋੜ੍ਹੀ ਖੋਲ੍ਹ ਲੈਣਾ ਵੀ ਉੱਥੇ ਆਪਾਂ ਰੋਟੀਆਂ ਪਕਾਵਾਂਗੇ ਅੱਗ ਬਾਲ ਕੇ। ਉਹਨੇ ਤਾਂ ਜੰਗਲ ਨੂੰ ਅੱਗ ਲਾਉਣੀ ਹੈ ਜਾਂ ਕਿਸੇ ਦੇ ਘਰ ਨੂੰ ਲਾ ਦੇਗਾ, ਨਾ ਹੀ ਕਿਤੇ ਸੂਤ ਬੈਠਾ ਤੇ ਕਿਸੇ ਦੇਸ਼ ਨੂੰ ਲਾ ਛੱਡੂਗਾ। ਭਾਰਤ ਅਤੇ pakistan ਵਿੱਚ ਸ਼ਬਦੀ ਜੰਗ ਸ਼ੁਰੂ ਹੋਈ ਪਈ ਹੈ। ਭਾਰਤ ਰੂਸ ਕੋਲ ਗਿਆ ਤੇ ਕਦੇ ਉਹ ਜਾਪਾਨ ਕੋਲ ਜਾਂਦਾ। ਭਾਰਤ ਤੇ ਰੂਸ ਇਹ ਮਸਲਾ ਹੱਲ ਕਿਵੇਂ ਕਰ ਦੇਣਗੇ? ਜਾਪਾਨ ਤਾਂ ਕਿਮ ਜੋਂਗ ਦੇ ਕੋਰੀਆ ਤੋਂ ਡਰੀ ਜਾਂਦਾ, ਦੂਸਰੇ ਕੋਰੀਆ ਨੂੰ ਹਥਿਆਰ ਦੇਈ ਜਾਂਦਾ ਵੀ ਆਹ ਲੈ ਲਾੜੇ ਦੇ ਨਾਲ। ਆਪਣਾ ਬਚਾਅ ਕਰਨ ਵਾਸਤੇ ਦੂਸਰਿਆਂ ਦਾ ਸਹਾਰਾ ਲੱਭਣ ਵਾਲੇ ਭਾਰਤ ਨੂੰ ਕਿਵੇਂ ਬਚਾਉਣ? ਰੂਸ ਤਾਂ ਯੂਕਰੇਨ ਦੇ ਵਿੱਚ ਟਰੈਪ ਹੋ ਚੁੱਕਿਆ ਹੈ। ਆਪੇ ਫਾਥੜੀਏ ਤੈਨੂੰ ਕੌਣ ਛਡਾਵੇ, ਛੱਡਦਾ ਹੈ ਤੇ ਕਲੰਕੀ, ਖਾਂਦਾ ਹੈ ਤੇ ਕੋਹੜ ਹੋ ਕੇ ਮਰਦਾ। ਯੂਕਰੇਨ ਦੇ ਪਿੱਛੇ EU ਖੜ੍ਹੀ ਹੈ, ਯੂਰਪੀਅਨ ਯੂਨੀਅਨ। ਤੁਸੀਂ ਬੜੇ ਧਿਆਨ ਨਾਲ ਆਲਾ ਦੁਆਲਾ ਦੇਖੋ, ਸਮੀਕਰਨਾਂ ਕਿੰਨੀਆਂ ਗੁੰਝਲਦਾਰ ਨੇ ਸੰਸਾਰ ਦੀਆਂ। ਕਿਸੇ ਦੀ ਚੁੱਕ ਵਿੱਚ ਆਣ ਕੇ ਗੁਆਂਢੀਆਂ ਤੇ ਹਮਲਾ ਤਾਂ ਕਰ ਦਈਦਾ, ਪਤਾ ਉਦੋਂ ਲੱਗਦਾ ਜਦ ਭੁਗਤਣਾ ਪੈਂਦਾ। ਅਖੇ ਜੀ ਰਾਤ ਪਈ ਆ, ਸੁੱਤੇ ਪਏ ਢਾਹ ਲਓ, ਤੇ ਇਹ ਨਹੀਂ ਸੋਚਦੇ ਵੀ ਜੇ ਸੁੱਤੇ ਪਏ ਉਹਨਾਂ ਨੇ ਬਚਾਅ ਕਰ ਲਿਆ ਤੇ ਮੁੜ ਕੇ ਫੇਰ ਰਾਤ ਨਹੀਂ ਪੈਣੀ। ਇਹ ਕੋਈ ਮਸਲਿਆਂ ਦਾ ਹੱਲ ਨਹੀਂ ਹੁੰਦਾ। ਜੇ ਧਰਮ ਦਾ ਸਹਾਰਾ ਲੈਣਾ ਹੈ ਤਾਂ ਧਰਮ ਦੀਆਂ ਉਹ ਗੱਲਾਂ ਜਿਹੜੀਆਂ ਮਨੁੱਖਤਾ ਦੇ ਭਲੇ ਵਿੱਚ ਹਨ, ਉਹਨਾਂ ਦਾ ਪ੍ਰੈਕਟੀਕਲ ਕਰੋ, ਉਹਨਾਂ ਦੀ ਐਕਸਰਸਾਈਜ਼ ਕਰੋ, ਉਹਨਾਂ ਨੂੰ ਇੰਪਲੀਮੈਂਟ ਕਰੋ। ਜੇ ਧਰਮ ਦੀ ਦਿੱਤੀ ਹੋਈ ਵਿਚਾਰਧਾਰਾ ਨੂੰ ਅਮਲ ਵਿੱਚ ਨਹੀਂ ਲਿਆਉਣਾ ਤਾਂ ਇਹ ਵਿਚਾਰਧਾਰਾ ਬਿਲਕੁਲ ਉਸੇ ਇੱਕ ਸੂਮ ਅਮੀਰ ਦੇ ਬੈਂਕ ਵਿੱਚ ਪਏ ਹੋਏ ਪੈਸੇ ਵਰਗੀ ਹੈ, ਜਿਸ ਨੂੰ ਨਾ ਉਹਨੇ ਕਦੇ ਕਢਾ ਕੇ ਵਰਤਣਾ, ਨਾ ਖਰਚਣਾ, ਤੇ ਅਖੀਰ ਇੱਕ ਦਿਨ ਉਹਨੇ ਮਰ ਜਾਣਾ ਤੇ ਉਹ ਪੈਸੇ ਕਿਸੇ ਹੋਰ ਦੇ ਨਾਂ ਲੱਗ ਜਾਣੇ। ਪੰਜਾਬੀ 'ਚ ਕਹਿੰਦੇ ਨੇ, ਅੱਗਾ ਦੌੜ ਪਿੱਛਾ ਚੌੜ। ਬਿਲਕੁਲ ਹਲਕੇ ਹੋਏ ਕੁੱਤੇ ਵਾਲੀ ਬਿਰਤੀ ਕਿ ਜਿੱਧਰ ਨੂੰ ਮੂੰਹ ਹੋ ਗਿਆ ਬਸ ਤੁਰੇ ਹੀ ਜਾਣਾ, ਜਿਹੜਾ ਮੂਹਰੇ ਆ ਗਿਆ ਉਹਨੂੰ ਚੱਕ ਭਾਰੀ ਲੈਣਾ। ਜਿਹੜੇ ਉਹਦੇ ਪਿੱਛੇ ਡਾਂਗਾਂ ਲੈ ਕੇ ਪਏ ਹੁੰਦੇ ਮਾਰਨ ਵਾਲੇ, ਉਹ ਕੁੱਤੇ ਹਲਕੇ ਹੋਏ ਨੂੰ ਦੀਂਹਦੇ ਹੀ ਨਹੀਂ। ਜਦ ਡਾਂਗ ਕਿਤੇ ਟਿਕਾਣੇ ਵੱਜ ਗਈ, ਕਹਾਣੀ ਖਤਮ। ਹੁਣ ਆਪਾਂ ਆਪਣੀ ਗੱਲ ਕਰੀਏ ਵੀ ਜੋ ਸੰਸਾਰ ਤੇ ਵਾਪਰ ਰਿਹਾ, ਇਹ ਖਬਰਾਂ ਨੇ, ਕੀ ਆਪਾਂ ਇਹ ਜਿਹੜੀਆਂ ਖਬਰਾਂ ਕੰਨ ਰਸ ਵਾਸਤੇ ਸੁਣਦੇ ਹਾਂ? ਕੀ ਇਹ ਖਬਰਾਂ ਕੋਈ ਸਾਡੇ ਵਾਸਤੇ ਮਨੋਰੰਜਨ ਨੇ ਕਿ ਚਾਹ ਪੀਂਦਿਆਂ ਪੀਂਦਿਆਂ YouTube phone ਦੇ ਵਿੱਚ ਹੱਥ 'ਚ ਫੜ ਕੇ ਖੋਲ੍ਹ ਲਓ, ਅਕਾਲ ਤਖਤ ਦੇ ਜਥੇਦਾਰ ਨੇ ਢੱਡਰੀਆਂ ਵਾਲੇ ਨੂੰ ਮਾਫੀ ਦੇ ਦਿੱਤੀ, ਬਾਦਲਾਂ ਨੇ ਅੱਜ ਆਹ ਫਲਾਣੇ ਦੇ ਖਿਲਾਫ ਬਿਆਨ ਦੇ ਦਿੱਤਾ, ਕਾਂਗਰਸੀ ਲੀਡਰ ਦੇ ਘਰ ਛਾਪਾ ਪੈ ਗਿਆ, ਉਹਦੇ ਘਰੋਂ ਇੰਨੇ ਪੈਸੇ ਫੜੇ ਗਏ। ਕਹਿਣ ਦਾ ਭਾਵ ਕਿ ਇਹ ਜਿਹੜੀਆਂ ਖਬਰਾਂ ਨੇ, ਇਹ ਕੀ ਸਾਨੂੰ ਕੁਝ ਸਿਖਾਉਂਦੀਆਂ? ਪਰ ਅਸਾਂ ਨੇ ਇਹ ਕੰਮ ਹੁਣ ਨਹੀਂ ਕਰਨਾ, ਅਸਾਂ ਸਿੱਖਣਾ ਹੈ। ਹਰੇਕ ਖਬਰ ਨੂੰ ਇੱਕ ਲੈਸਨ ਦੇ ਤੌਰ ਤੇ ਲਈਏ। ਇਹਨਾਂ ਖਬਰਾਂ ਨੇ, ਇਹਨਾਂ ਦੇ ਵਿੱਚੋਂ ਦੇਖਣਾ ਹੈ ਖਬਰਾਂ ਸੱਚੀਆਂ ਕਿਹੜੀਆਂ ਤੇ ਝੂਠੀਆਂ ਕਿਹੜੀਆਂ। ਸੱਚੀਆਂ ਖਬਰਾਂ ਨੇ ਇਤਿਹਾਸ ਬਣਨਾ ਤੇ ਇਸ ਇਤਿਹਾਸ ਨੇ ਸਾਨੂੰ ਸਿਖਾਉਣਾ। ਫੈਸਲਾ ਸਾਡੇ ਹੱਥ 'ਚ ਹੈ ਕਿ ਅਸੀਂ ਸਿੱਖਣਾ। ਜੇ ਅਸੀਂ ਸਿੱਖ ਗਏ, ਇਹਨਾਂ ਦੀ ਪੜਚੋਲ ਕਰਨੀ ਸਿੱਖ ਗਏ, ਤਾਂ ਚੇਤੇ ਰੱਖਣ ਯੋਗ ਗੱਲ ਹੈ, ਇਹ ਗੁਲਾਮੀ ਲੰਬਾ ਸਮਾਂ ਸਾਡੀ ਨਹੀਂ ਰਹੇਗੀ। ਗੁਲਾਮੀ ਨੂੰ ਗਲੋਂ ਲਾਹੁਣ ਵਾਸਤੇ ਆਪਣੇ ਸ਼ੌਕ, ਆਪਣੇ ਦਿਲਚਸਪੀਆਂ, ਆਪਣੇ ਮਨੋਰੰਜਨਾਂ ਨੂੰ ਕੌਮੀ ਸ਼ਾਹ ਮਾਰਗ ਦੀ ਕਸਵੱਟੀ ਤੇ ਪਰਖਣਾ ਹੈ, ਕੌਮੀ ਵਿਚਾਰਧਾਰਾ ਦੀ ਕਸਵੱਟੀ ਦੇ ਉੱਤੇ ਲਾ ਕੇ ਪਰਖਣਾ ਹੈ। ਗੁਰਪਤਵੰਤ ਸਿੰਘ ਪੰਨੂ ਦਾ ਬਿਆਨ ਸੁਣ ਲੈਣਾ, ਬਾਅਦ ਵਿੱਚ ਸਵਾਲ ਕਰੀ ਜਾਣੇ, ਇਹਦਾ ਕੀ ਫਾਇਦਾ ਹੋਊ, khalistan ਕਦੋਂ ਬਣੂ? ਭਾਈ, ਤੇਰੀ ਡਿਊਟੀ ਸਿਰਫ ਖਬਰਾਂ ਤੇ ਬਿਆਨ ਸੁਣਨ ਤੱਕ ਹੀ ਹੈ। ਜੇ punjab ਦਾ ਹਰੇਕ ਸਿੱਖ, ਹਰੇਕ ਬਾਸ਼ਿੰਦਾ ਭਾਰਤੀ ਬ੍ਰਿਤਾਂਤਾਂ ਦੇ ਵਿਰੁੱਧ ਇੱਕ ਨਵੇਂ ਬ੍ਰਿਤਾਂਤ ਨੂੰ ਸਿਰਜਦਿਆਂ ਹੋਇਆਂ ਬ੍ਰਿਤਾਂਤ ਦਾ ਜਵਾਬ ਬ੍ਰਿਤਾਂਤ ਦੇ ਵਿੱਚ ਦੇਵੇ, ਅੱਧੀ ਲੜਾਈ ਤਾਂ ਸਾਡੀ ਇਦਾਂ ਹੀ ਸਰ ਹੋ ਜਾਣੀ ਹੈ। ਭਾਰਤੀ ਫੌਜ ਨੇ ਬਿਆਨ ਦੇ ਦਿੱਤਾ ਕਿ pakistan ਦਰਬਾਰ ਸਾਹਿਬ ਦੇ ਉੱਤੇ ਰਾਤ ਰਾਕਟ ਸਿੱਟਣ ਲੱਗਾ ਸੀ, ਮਤਲਬ ਉਹ ਡਰੋਨ ਸਿੱਟਣ ਲੱਗਾ ਸੀ। ਦਰਬਾਰ ਸਾਹਿਬ ਦੀ ਰਾਖੀ ਵਾਸਤੇ ਅਸੀਂ ਇਹ ਬਚਾਓ ਸਿਸਟਮ ਇੱਥੇ ਫੌਜ ਦਾ ਫਿੱਟ ਕੀਤਾ। ਅਸੀਂ ਇਸ ਦੀ ਪੁਣ ਛਾਣ ਕਰਨ ਲੱਗ ਪੈਂਦੇ ਹਾਂ, ਜਦ ਕਿ ਸਭ ਤੋਂ ਪਹਿਲਾ ਸਵਾਲ ਸਾਡੇ ਅੰਦਰੋਂ ਇਹ ਨਿਕਲਣਾ ਚਾਹੀਦਾ ਕਿ pakistan ਕੋਲੋਂ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਤੋਂ ਥੋੜ੍ਹੀ ਹੀ ਦੂਰ ਉਸੇ ਹੀ ਸ਼ਕਲ ਦੇ ਵਿੱਚ ਬਣਿਆ ਹੋਇਆ ਦੁਰਗਿਆਣਾ ਮੰਦਿਰ, ਉਹਨੂੰ ਕੋਈ ਖਤਰਾ ਨਹੀਂ। ਕੀ ਉੱਥੇ ਬਚਾਓ ਵਾਸਤੇ ਤੁਸਾਂ ਕੁਛ ਲਾਇਆ? ਕੀ ਦੁਰਗਿਆਣਾ ਮੰਦਿਰ ਬੁਲਟ ਪ੍ਰੂਫ ਹੈ, ਬੰਬ ਪ੍ਰੂਫ ਹੈ, ਮਿਜ਼ਾਈਲ ਪ੍ਰੂਫ ਹੈ, ਡਰੋਨ ਪ੍ਰੂਫ ਹੈ? ਅਨੰਦਪੁਰ ਸਾਹਿਬ ਦੇ ਲਾਗੇ ਵੈਸ਼ਨੋ ਦੇਵੀ ਦਾ ਮੰਦਿਰ ਹੈ, ਕੀ ਤੁਸੀਂ ਉੱਥੇ ਕੋਈ ਪ੍ਰਬੰਧ ਕੀਤਾ ਹੈ? ਕੀ ਵੈਸ਼ਨੋ ਦੇਵੀ ਦੇ ਮੰਦਿਰ ਦੇ ਉੱਤੇ pakistan ਮਿਜ਼ਾਈਲ ਨਹੀਂ ਮਾਰੂ? ਉਹ ਮਿਜ਼ਾਈਲ ਆਪਣੇ ਦੁਸ਼ਮਣ ਦੇ ਖਿਲਾਫ ਮਾਰੂਗਾ ਕਿ ਆਪਣੇ ਮਿੱਤਰਾਂ ਦੇ ਖਿਲਾਫ ਮਾਰੂਗਾ? ਸਾਨੂੰ ਉਸ ਬ੍ਰਿਤਾਂਤ ਦੇ ਖਿਲਾਫ ਇਦਾਂ ਦੇ ਸ਼ਬਦ ਲਿਆਣ ਕੇ ਅਗਲੇ ਦੇ ਮੂੰਹ ਦੇ ਉੱਤੇ ਵਗਾਹ ਕੇ ਮਾਰਨੇ ਚਾਹੀਦੇ ਨੇ ਵੀ ਆਹ ਚੱਕ, ਜੇ ਤੇਰੀ ਜੇਬ ਦੇ ਵਿੱਚ ਭੋਰਾ ਵੀ ਸੱਚ ਹੈ ਨਾ, ਤੇ ਦੇ ਸਾਡੀ ਗੱਲ ਦਾ ਜਵਾਬ। ਅਯੁੱਧਿਆ ਵਿੱਚ ਤੁਸਾਂ ਉਹਨਾਂ ਦੀ ਐਡੀ ਵੱਡੀ ਇਤਿਹਾਸਕ ਮਸੀਤ ਨੂੰ ਢਾਹ ਦਿੱਤਾ ਹੈ, ਤੇ ਜਦ ਉਸ ਨੂੰ ਮੌਕਾ ਮਿਲੂਗਾ ਤਾਂ ਉਹ ਕਿਸੇ ਮੰਦਰ ਨੂੰ ਢਾਊਗਾ ਨਾ, ਜਿਹੜਾ ਤੁਸੀਂ ਅਯੁੱਧਿਆ 'ਚ ਬਣਾਇਆ। ਮੈਂ ਨਹੀਂ ਕਹਿੰਦਾ ਉਹਨੂੰ ਢਾਹ ਦਿਓ, ਮੈਂ ਤਾਂ ਇੱਕ ਸਮੀਕਰਨ ਸਵਾਲ ਹੈ ਮੇਰਾ ਤਾਂ ਉਹ ਦਰਬਾਰ ਸਾਹਿਬ ਵਾਲੇ ਪਾਸੇ ਕਿਉਂ ਆਊਗਾ? ਉਹਨੇ ਦਰਬਾਰ ਸਾਹਿਬ ਨਾਲ ਉਹਦਾ ਕੀ ਲੈਣ ਦੇਣਾ? ਉੱਦਾਂ ਦੀ ਸਾਡੀ ਲੀਡਰਸ਼ਿਪ ਤੇ ਪਬਲਿਕ ਦੇ ਬਿਆਨ ਤੇ ਬਿਆਨ, ਨਹੀਂ ਜੀ, ਅਸੀਂ ਇਸ ਚੀਜ਼ ਦਾ ਖੰਡਨ ਕਰਦੇ ਹਾਂ, ਇੱਥੇ ਕੋਈ ਮਿਜ਼ਾਈਲ ਨਹੀਂ ਡਿੱਗੀ। ਮਿਜ਼ਾਈਲ ਡਿੱਗਣ ਨਾ ਡਿੱਗਣ ਦੀ ਪੁਸ਼ਟੀ ਬਾਅਦ ਵਿੱਚ, ਇਸ ਦਾ ਕੋਈ ਲੋੜ ਨਹੀਂ ਸਾਨੂੰ ਕਿਸੇ ਨੂੰ ਦੱਸਣ ਦੀ। ਸਭ ਤੋਂ ਪਹਿਲਾ ਸਵਾਲ ਫੌਜ ਨੂੰ ਪੁੱਛੋ ਵੀ ਕੀ ਦੁਰਗਿਆਣਾ ਮੰਦਿਰ ਦੇ ਵਿੱਚ ਤੁਸੀਂ ਕੋਈ ਜੁਗਾੜ ਫਿੱਟ ਕੀਤਾ ਹੈ pakistan ਦੀ ਮਿਜ਼ਾਈਲ ਡਿੱਗਣ ਤੋਂ ਬਚਾਅ ਕਰਨ ਲਈ? ਜੇ ਨਹੀਂ ਕੀਤਾ ਤਾਂ ਕਿਉਂ ਨਹੀਂ ਕੀਤਾ? ਕੀ ਉੱਥੇ ਕੋਈ ਖਤਰਾ ਨਹੀਂ pakistan ਤੋਂ? ਸਾਡੇ ਜਥੇਦਾਰਾਂ ਨੂੰ, ਸਾਡੇ ਗਿਆਨੀਆਂ ਨੂੰ, ਸਾਡੇ ਸ਼੍ਰੋਮਣੀ ਕਮੇਟੀ ਦੇ ਬੁਲਾਰਿਆਂ ਨੂੰ ਜਾਂ ਕਿਸੇ ਵੀ ਅਧਿਕਾਰਤ ਵਿਅਕਤੀ ਨੂੰ ਉਹ ਸਵਾਲ ਕਰੇ। ਇਹ ਅਸੀਂ ਦੁਸ਼ਮਣ ਦੇ ਸਿਰਜੇ ਜਾ ਰਹੇ ਬਿਰਤਾਂਤ ਦਾ ਉਹਦਾ ਹਿੱਸਾ ਬਣੇ ਰਹਿੰਦੇ ਹਾਂ। ਤੁਸੀਂ ਨਵਾਂ ਬਿਰਤਾਂਤ ਕਿਉਂ ਨਹੀਂ ਸਿਰਜਦੇ? ਤੁਸੀਂ ਵੀ ਝੂਠੀ ਸੱਚੀ ਖਬਰ ਦੇ ਦਿਓ, ਦੁਰਗਿਆਣਾ ਮੰਦਿਰ ਦੇ ਉੱਤੇ ਮਿਜ਼ਾਈਲ ਵੱਜ ਗਈ। ਉਹਨਾਂ ਦਾ ਧਿਆਨ ਦੂਜੇ ਪਾਸੇ ਪਾਓ। ਉਲਟਾ ਜਿਹੜਾ ਇਹ ਭਾਈਚਾਰਾ, ਇਹ ਆਪਣੇ ਮੂੰਹੋਂ ਕਵੇ, ਨਹੀਂ ਜੀ ਨਹੀਂ, ਦੁਰਗਿਆਣਾ ਮੰਦਿਰ ਤੇ ਕੋਈ ਮਿਜ਼ਾਈਲ ਨਹੀਂ ਡਿੱਗੀ। ਜਾਣ ਬੁੱਝ ਕੇ ਕਹੋ, ਨਹੀਂ ਡਿੱਗੀ ਕਿੱਦਾਂ ਨਹੀਂ, ਦੋ ਤਿੰਨ ਇਕੱਠੀਆਂ ਡਿੱਗੀਆਂ, ਇੱਕ ਦਰਬਾਰ ਸਾਹਿਬ ਡਿੱਗ ਪਈ ਹੈ, ਇੱਕ ਦੁਰਗਿਆਣਾ ਮੰਦਿਰ ਡਿੱਗ ਪਈ ਹੈ, ਇੱਕ ਉਹ ਨੈਣਾ ਦੇਵੀ ਵਾਲੇ ਮੰਦਿਰ ਤੇ ਜਾ ਡਿੱਗੀ ਹੈ। ਇਸ ਤੋਂ ਪਹਿਲਾਂ ਕਿ ਤੁਸੀਂ ਉਹਨਾਂ ਦੇ ਸਵਾਲਾਂ ਦਾ ਜਵਾਬ ਦਿਓ, ਉਹਨੂੰ ਮਜਬੂਰ ਕਰ ਦਿਓ ਤੁਹਾਡੇ ਸਵਾਲਾਂ ਦਾ ਜਵਾਬ ਦੇਵੇ। ਇਸ ਨੂੰ ਕਹੀਦਾ ਹੈ ਦੁਸ਼ਮਣ ਦੇ ਬਿਰਤਾਂਤ ਦੇ ਖਿਲਾਫ ਬਿਰਤਾਂਤ ਘੜਨਾ। ਆਹ ਜਿਹੜਾ ਪਾਣੀ ਬੰਦ ਕਰਨ ਵਾਲਾ ਸ਼ੋਸ਼ਾ ਛੱਡਿਆ ਹੋਇਆ ਨਾ ਕਿ pakistan ਨੂੰ ਅਸੀਂ ਇੱਕ ਬੂੰਦ ਵੀ ਪਾਣੀ ਨਹੀਂ ਦੇਣਾ, ਇਹ ਸਾਰੇ ਦਾ ਸਾਰਾ ਝੂਠ ਹੈ, ਇਹ ਸਾਰੇ ਦਾ ਸਾਰਾ ਕੁਫਰ ਹੈ। ਇਹ ਪਾਣੀ ਬੰਦ ਹੀ ਨਹੀਂ ਕਰ ਸਕਦੇ। ਜੇ ਇਹਨਾਂ ਨੇ ਪਾਣੀ ਬੰਦ ਕਰਨਾ ਤਾਂ ਇਹਨਾਂ ਨੂੰ ਘੱਟੋ ਘੱਟ 20 ਸਾਲ ਤੋਂ 25 ਸਾਲ ਲੱਗਣਗੇ। ਇਹ ਅੱਜ ਹੀ ਉਹਨਾਂ ਦਾ ਪਾਣੀ ਬੰਦ ਕਿਵੇਂ ਕਰ ਦੇਣਗੇ? ਘਟਾ ਸਕਦੇ ਨੇ ਥੋੜ੍ਹਾ ਬਹੁਤਾ, ਜਦੋਂ ਪਿੱਛੇ ਪਾਣੀ ਫੇਰ ਜਮ੍ਹਾਂ ਹੋ ਗਿਆ ਫੇਰ ਛੱਡਣਾ ਪਊ। ਅਸਲ ਦੇ ਵਿੱਚ ਮੇਰਾ ਵੀ ਪੂਰਾ ਦਿਮਾਗ ਦਾ ਜ਼ੋਰ ਲੱਗਾ ਵੀ ਇਹ ਬਾਹਮਣ ਕਿਉਂ ਇੰਨਾ ਔਖਾ, ਕਿਉਂ pakistan ਦੇ ਗਲ ਪੈਣਾ ਚਾਹੁੰਦਾ, ਕਿਉਂ ਬਹਾਨੇ ਲੱਭਦਾ ਹੈ, ਕਿਉਂ ਚੁਆਤੀਆਂ ਹੱਥ 'ਚ ਫੜੀ ਫਿਰਦਾ ਇਹ। ਹੌਲੀ ਹੌਲੀ ਇੱਕ ਗੱਲ ਦੀ ਹੁਣ ਮੈਨੂੰ ਸਮਝ ਆ ਰਹੀ ਹੈ ਕਿ ਜਿਹੜੀਆਂ ਵੋਟਾਂ 2029 ਦੇ ਵਿੱਚ ਪੈਣੀਆਂ ਪਾਰਲੀਮੈਂਟ ਦੀਆਂ, ਭਾਜਪਾ ਦੇ ਮੌਜੂਦਾ ਹਾਲਾਤਾਂ ਮੁਤਾਬਕ 0% ਚਾਂਸ ਹੈ ਕਿ ਜਿੱਤਣਗੇ। ਇਸ ਗੱਲ ਦਾ ਇਹਨਾਂ ਨੂੰ ਪੂਰੀ ਤਰ੍ਹਾਂ ਗਿਆਨ ਹੋ ਗਿਆ। ਇਹਨਾਂ ਨੇ 4 ਸਾਲ ਪਹਿਲਾਂ ਹੀ ਉਹਦੀ ਐਕਸਰਸਾਈਜ਼ ਸ਼ੁਰੂ ਕਰ ਦਿੱਤੀ ਹੈ। ਔਰ ਇਹ ਵੀ ਚੇਤਾ ਰੱਖਿਓ, 2029 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਇੱਕ ਏਡੀ ਵੱਡੀ ਜੰਗ ਸਿਰਜ ਦੇਣਗੇ, ਵੋਟਾਂ ਵਾਟਾਂ ਤੇ ਨਹੀਂ ਪੈਣੀਆਂ, ਮਿਜ਼ਾਈਲਾਂ ਹੀ ਪੈਣਗੀਆਂ ਸਿਰ 'ਚ। ਕਿਉਂਕਿ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵਿਚਾਰਧਾਰਾ, ਇਸ ਤਰ੍ਹਾਂ ਦਾ ਕੋਈ ਗਿਆਨ, ਇਸ ਤਰ੍ਹਾਂ ਦੀ ਕੋਈ ਸਿਰਜਣਾਤਮਕ ਸ਼ਕਤੀ ਕੰਮ ਹੀ ਨਹੀਂ ਕਰਦੀ ਕਿ ਉਹਦਾ ਉੱਥੋਂ ਇਹ ਕੰਮ ਲੈਣ ਵੀ ਕੀ ਕਰੀਏ। ਇਹਨਾਂ ਨੂੰ ਕੋਈ ਦੋ ਫਾਰਮੂਲੇ ਨੇ ਸਿਰਫ, ਉਹੀ ਇਹ ਸ਼ੁਰੂ ਤੋਂ ਵਰਤਦੇ ਆ ਔਰ ਸਦੀਆਂ ਤੋਂ ਵਰਤਦੇ ਆ। ਇੱਕ, ਲੋਕਾਂ ਨੂੰ ਆਪਸ ਵਿੱਚ ਪਾੜ ਕੇ ਲੜਾ ਦਿਓ, ਜਿਹੜੀ ਵੱਡੀ ਧਿਰ ਹੈ ਉਹਦੀ ਸਪੋਰਟ ਕਰ ਦਿਓ, ਉਹੀ ਬਾਅਦ ਵੋਟਾਂ ਵਿੱਚ ਤੁਹਾਨੂੰ ਵੋਟ ਪਾ ਦੇਗੀ। ਵੱਡੀ ਧਿਰ ਗਿਣਤੀ ਦੇ ਤੌਰ ਤੇ ਪੂਰੇ ਭਾਰਤ ਵਿੱਚ ਬਾਹਮਣਾਂ ਦੀ ਹੈ। ਹਾਲਾਂਕਿ ਅਸਲ ਹਿੰਦੂ ਜਿਹੜੇ ਨੇ ਉਹ ਭਾਰਤ ਵਿੱਚ ਮੈਨੂੰ ਨਹੀਂ ਲੱਗਦਾ ਕਿ 20 ਕਰੋੜ ਤੋਂ ਵੱਧ ਹੋਣਗੇ। ਇਸੇ ਲਈ ਇਹ ਦੂਜੇ ਵਿਚਾਰੇ ਜਿਨ੍ਹਾਂ ਨੂੰ ਕਿਸੇ ਨੂੰ ਇਹਨਾਂ ਨੇ ਦਲਿਤ ਕਹਿ ਦਿੱਤਾ, ਕਿਸੇ ਨੂੰ ਸ਼ੂਦਰ ਕਹਿ ਦਿੱਤਾ, SC BT ਵਗੈਰਾ ਵਗੈਰਾ, ਫਿਰ ਸਾਰਿਆਂ ਨੂੰ ਇਹੀ ਕਹਿ ਦਿੱਤਾ ਕਿ ਸਾਰੇ ਹਿੰਦੂ ਹੀ ਨੇ। ਉਹਨਾਂ ਦਾ ਦਿਮਾਗ ਹੀ ਹੈਕ ਕਰ ਲਿਆ। ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਪੱਕੀ ਪਾਤੀ ਕਿ ਹਾਂ, ਅਸੀਂ ਤਾਂ ਹਿੰਦੂ ਹੀ ਹਾਂ। 20 ਕਰੋੜ ਤੋਂ ਇਹ 138 ਕਰੋੜ ਬਣ ਗਏ ਨਾ ਸਾਰੇ ਦੇ ਸਾਰੇ ਹਿੰਦੂ। ਮੈਂ 140 ਕਰੋੜ ਤਾਂ ਨਹੀਂ ਕਿਹਾ, 2 ਕਰੋੜ ਜਿਹੜੇ ਸਿੱਖ ਨੇ, ਅਸੀਂ ਤਾਂ ਹਿੰਦੂ ਹੈ ਹੀ ਨਹੀਂ ਨਾ। ਇਹ ਤਾਂ ਅਸੀਂ ਐਲਾਨੀਆ ਰੂਪ ਵਿੱਚ, ਸਾਨੂੰ ਦੱਸਣ ਦੀ ਲੋੜ ਹੀ ਨਹੀਂ ਕਿ ਅਸੀਂ ਹਿੰਦੂ ਹੈ ਕਿ ਨਹੀਂ ਹੈ। ਅਸੀਂ ਕਾਹਤੇ ਸਫਾਈਆਂ ਦਿੰਦੇ ਫਿਰੀਏ? ਅਸੀਂ ਕੌਣ ਆ, ਇਹ ਦੁਨੀਆ ਦਾ ਇਤਿਹਾਸ ਦੱਸੇਗਾ। ਅਸੀਂ ਕੌਣ ਆ, ਇਹ ਤਾਂ ਜਿਹੜੀ pakistan ਨਾਲ ਜੰਗ ਵਿੱਚ ਤੁਹਾਡੀ ਹਾਰ ਹੋਈ ਹੈ, ਇਹਨੇ ਦੱਸ ਦਿੱਤਾ ਹੈ। ਆਪਣੇ ਮੂੰਹੋਂ ਕਹੀ ਜਾਂਦੇ ਆ ਸਿੱਖ ਬੜੇ ਬਹਾਦਰ ਕੌਮ ਹੈ।
ਹੁਣ ਕਹੋ ਨਾ ਕਿ ਹਿੰਦੂ ਬੜੀ ਬਹਾਦਰ ਕੌਮ ਹੈ, ਹੁਣ ਸਿੱਖ ਕਹਿ ਕੇ ਵੱਖਰਾ ਕਿਉਂ ਕਹਿਣ ਲੱਗ ਪਏ ਜੇ? ਨਿਕਲਿਆ ਨਾ ਸੱਚ ਮੂੰਹ ਦੇ ਵਿੱਚੋਂ। ਜਦੋਂ ਮਲਾਈ ਖਾਣੀ ਹੁੰਦੀ ਹੈ ਉਦੋਂ ਸਿੱਖ ਹਿੰਦੂ ਨੇ, ਤਾਂ ਕਿ ਖਜ਼ਾਨਾ ਸਾਡੇ ਹੱਥ 'ਚ ਰਹੇ। ਇਹਨਾਂ ਦਾ ਡਬਲ ਫੇਸ, ਦੋ ਮੂੰਹੇ ਦੇ ਤੁਹਾਨੂੰ ਮੈਂ ਦਰਸ਼ਨ ਕਰਵਾਉਣਾ। ਇੱਕ ਬੰਨੇ ਕਹਿ ਰਹੇ ਨੇ ਕਿ ਸਿੱਖ ਜਿਹੜੇ ਨੇ ਇਹ ਜਰਾਇਮ ਪੇਸ਼ਾ ਕੌਮ ਹੈ, ਉਸੇ ਮੂੰਹ ਨਾਲ ਫਿਰ ਕਹਿ ਦਿੰਦੇ ਨੇ ਨਹੀਂ, ਸਿੱਖ ਵੀ ਹਿੰਦੂ ਹੀ ਨੇ। ਫਿਰ ਕਹੋ ਨਾ ਕਿ ਹਿੰਦੂ ਜਰਾਇਮ ਪੇਸ਼ਾ ਕੌਮ ਹੈ, ਫਿਰ ਸਿੱਖ ਕਹਿਣ ਦੀ ਕੀ ਲੋੜ ਪੈ ਗਈ? ਮੈਂ ਇਸ ਗੱਲ ਦਾ ਵਿਸਥਾਰ ਤਾਂ ਵਧਾਈ ਜਾ ਰਿਹਾ ਕਿ ਅਸੀਂ ਇੱਕ ਜੰਗ ਦੇ ਮਹਾਜ 'ਤੇ ਹਾਂ, ਆਜ਼ਾਦੀ ਦੀ ਲੜਾਈ ਦੇ ਮਹਾਜ 'ਤੇ ਹਾਂ। ਆਪਣੀ ਲੜਾਈ ਦੇ ਵਿੱਚ ਆਪਣੇ ਬਚਾਅ ਵਾਸਤੇ ਸਾਡੇ ਕੋਲ ਹਥਿਆਰ ਹੋਣੇ ਚਾਹੀਦੇ ਨੇ। ਹਥਿਆਰ ਕਿਹੜੇ ਹੋਣੇ ਚਾਹੀਦੇ ਨੇ? ਸ਼ਬਦਾਂ ਦੇ। ਇਸ ਸ਼ਬਦ ਜੰਗ ਦੇ ਵਿੱਚ ਮੇਰੀ ਕੌਮ, ਸਾਡੀ ਕੌਮ, ਮੈਂ ਚਾਹੁੰਦਾ ਪੂਰੀ ਤਰ੍ਹਾਂ ਲੈਸ ਹੋਵੇ। ਕੋਈ ਬੰਦਾ ਸਵਾਲ ਕਰੇ, ਉਸ ਨੂੰ ਇੱਕ ਸਵਾਲ ਦੇ ਜਵਾਬ ਵਿੱਚ ਪੰਜ ਪੰਜ ਉੱਤਰ ਦਿਓ। ਇੱਕ ਖਬਰ ਸੰਬੰਧਿਤ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਲਵਾਂ, ਵੈਸੇ ਲੋੜ ਤਾਂ ਨਹੀਂ ਸੀ। ਪਰਸੋਂ ਦੀ ਗੱਲ ਹੈ, 21 ਤਰੀਕ ਦੀ। ਉਹ ਜਿਹੜਾ ਦਿੱਲੀ ਦੇ ਵਿੱਚ ਇੱਕ ਸਰਸਾ ਹੈ ਨਾ, ਪਤਾ ਨਹੀਂ ਮਨਜੀਤ ਸਰਸਾ ਕੀ ਨਾਂ ਉਹਦਾ, ਉਸਨੇ ਦਾੜ੍ਹੀ ਨੂੰ ਲਾ ਕੇ ਨਾ ਕਾਲਾ ਰੰਗ ਐ ਬੰਨ੍ਹ ਬੁੰਨ ਕੇ ਪੂਰਾ ਫੌਜੀ ਲੱਗਦਾ ਹੈ, ਟੂਟੇ ਵਾਲੀ ਪੱਗ ਬੰਨ੍ਹ ਕੇ ਮੋਟਰਸਾਈਕਲ ਤੇ ਚੜ੍ਹ ਕੇ ਮੂਹਰੇ ਤਿਰੰਗਾ ਲਾਇਆ ਹੋਇਆ, ਨਾਲ ਪਿੱਛੇ ਪਿੱਛੇ ਆਪਣੇ ਜਿਹੜੇ ਇਹਨਾਂ ਦੇ ਜਰ ਖਰੀਦੇ ਆ ਉਹ ਇਕੱਠੇ ਕੀਤੇ 20-25 ਜਣੇ। ਬਾਕੀ ਦਿੱਲੀ ਦਾ ਹੋਰ ਹਿੰਦੂ ਭਾਈਚਾਰਾ ਨਾਲ ਹੈ, ਸਾਰਿਆਂ ਨੇ ਆਪਣੇ ਝੰਡੇ ਫੜੇ ਹੋਏ ਨੇ, ਤਿਰੰਗੇ। ਜਿਹੜੀ ਆ ਭਾਰਤ ਦੀ ਹਾਰ ਹੋਈ ਤਾਜ਼ਾ ਤਾਜ਼ਾ, ਇਸ ਨੂੰ ਜਿੱਤ ਕਹਿ ਕੇ ਉਸ ਨੂੰ ਸੈਲੀਬ੍ਰੇਸ਼ਨ ਕਰਨ ਲੱਗੇ ਨੇ। ਤੇ ਦਿੱਲੀ ਦੀ ਆ ਮੁੱਖ ਮੰਤਰੀ, ਜਿਸ ਦਾ ਨਾਮ ਸ਼ਾਇਦ ਰੇਖਾ ਗੁਪਤਾ, ਉਹ ਬੜੇ ਮਿੱਠੇ ਮਿੱਠੇ ਪੋਲੇ ਪੋਲੇ ਸ਼ਬਦਾਂ ਨਾਲ ਸਪੀਕਰ ਦੇ ਵਿੱਚ ਬੋਲਣ ਲੱਗੀ ਸੀ। ਪਤਾ ਕੀ ਕਹਿ ਰਹੀ ਸੀ? "सिख हमारे भाई हैं, इन्होंने देश के लिए हर एक जंगों में बहुत बड़ा योगदान दिया है, हमें इस पर गौरव है।" ਕਮਾਲ ਹੋ ਗਈ, ਚਾਰ ਛਿੱਤਰ ਪੈਣ ਲੱਗ ਪੈਂਦੇ, ਸਿੱਖਾਂ ਦਾ ਗੌਰਵ ਤੁਹਾਨੂੰ ਦਿਸਣ ਲੱਗ ਪੈਂਦਾ। ਹਾਲਾਤ ਥੋੜ੍ਹੇ ਜਿਹੇ ਠੰਡੇ ਹੋ ਜਾਂਦੇ, ਤੂੰ ਕੌਣ ਤੇ ਮੈਂ ਕੌਣ। ਫਿਰ ਇੱਕ ਗੱਲ ਨਾਲ ਹੋਰ ਕਹਿ ਰਹੀ ਸੀ, "ਸਿੱਖ ਭਾਈਚਾਰਾ ਹਮਾਰੇ ਸਾਥ ਹੈ।" ਉਹ ਸਿਰਸਾ ਤੇ ਸਿਰਸੇ ਦੇ 20-25 ਜਾਣੇ ਤੈਨੂੰ ਸਿੱਖ ਭਾਈਚਾਰਾ ਦਿਸਣ ਲੱਗ ਪਿਆ। ਆ ਜਿਹੜਾ 2-2.5 ਕਰੋੜ khalistan ਜਿੰਦਾਬਾਦ ਦੇ ਨਾਅਰੇ ਠੋਕਣ ਲੱਗਾ, ਇਹ ਨਹੀਂ ਤੁਹਾਨੂੰ ਦਿਸਦਾ। ਇਸ ਗੱਲ ਦੀ ਹੁਣ ਮੈਂ ਵਿਆਖਿਆ ਜੋ ਮੈਨੂੰ ਸਮਝ ਆਉਂਦੀ ਹੈ, ਤੁਸੀਂ ਕਿਹੜੇ ਨਿਆਣੇ ਹੋ, ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੈ, ਫਿਰ ਵੀ ਮੇਰੀ ਇੱਕ ਹੁਣ ਫਰਜ਼ ਬਣਦਾ ਹੈ ਕਿ ਮੈਂ ਇਸ ਗੱਲ ਦੇ ਉੱਤੇ ਵੀ ਥੋੜ੍ਹਾ ਜਿਹਾ ਆਪਣਾ ਵਿਚਾਰ ਦੇਵਾਂ। ਇਹ ਸਿੱਖਾਂ ਦੀਆਂ ਸਿਫਤਾਂ ਕਰਨ ਦਾ ਇੱਕੋ ਇੱਕ ਅਰਥ ਹੈ ਜੋ ਸਾਨੂੰ ਸਮਝ ਲੈਣਾ ਚਾਹੀਦਾ ਹੈ, ਉਹ ਇਹ ਹੈ ਕਿ ਸਾਡੇ ਬਗੈਰ ਇਹ ਲੋਕ ਦੁੱਕੀ ਦੇ ਨਹੀਂ ਹੈਗੇ, ਕੱਖ ਨਹੀਂ ਕਰਨ ਜੋਗੇ ਇਹ। ਹੋਰ ਤਾਂ ਹੋਰ ਇਹ ਖਲੋ ਕੇ ਕੁੱਟ ਖਾਣ ਜੋਗੇ ਵੀ ਨਹੀਂ ਕਿ ਭੱਜ ਹੀ ਜਾਂਦੇ ਨੇ। ਜਿਹੜੇ ਜਹਾਜ਼ ਡਿੱਗੇ ਆ ਨਾ ਇਹਨਾਂ ਦੇ, ਉਹ ਮਿਜ਼ਾਈਲ ਬਾਅਦ ਚ ਵੱਜਦੀ ਰਹੀ ਆ। ਇਹਨਾਂ ਦਾ ਜਿਹੜਾ ਉਹ ਪਾਇਲਟ ਕੰਮ ਕਰਦਾ ਅੰਦਰ ਚਲਾ ਰਿਹਾ ਸੀ ਨਾ, ਉਹਦੇ ਸਿਸਟਮ ਦੇ ਵਿੱਚ ਸਾਰਾ ਕੁਛ ਲੱਗਾ ਹੁੰਦਾ। ਜਦ ਮਿਜ਼ਾਈਲ ਤੁਹਾਡਾ ਪਿੱਛਾ ਕਰਦੀ ਤਾਂ ਉਹਦੇ ਵਿੱਚ ਆਉਣ ਲੱਗ ਪੈਂਦਾ ਸਕਰੀਨ ਤੇ। ਉਦੋਂ ਕੰਮ ਹੁੰਦਾ ਕਿ ਵੱਧ ਤੋਂ ਵੱਧ ਜਹਾਜ਼ ਨੂੰ ਬਚਾਉਣ ਵਾਸਤੇ ਇਹਦੀਆਂ ਪੁੱਠੀਆਂ ਸਿੱਧੀਆਂ ਬਾਜ਼ੀਆਂ, ਕਲਾਬਾਜ਼ੀਆਂ ਪਹਿਲੋਂ ਜਿਹੜੀਆਂ ਖਾਸ ਕਰਕੇ 26 ਜਨਵਰੀ ਤੇ 15 ਅਗਸਤ ਦੇ ਉੱਤੇ ਇਹ ਦਿੱਲੀ ਦੀਆਂ ਹਵਾਵਾਂ ਦੇ ਉੱਤੇ ਉਡਾਉਂਦੇ ਹੁੰਦੇ ਨਾ, ਖੱਬੇ ਸੱਜੇ ਨੂੰ ਪੁੱਠੇ ਸਿੱਧੇ ਹੁੰਦੇ, ਤੇ ਪਬਲਿਕ ਥੱਲੇ ਖੜ੍ਹੀ ਦੇ ਤੇਰੇ ਦੀ ਤਾੜੀਆਂ ਤੇ ਤਾੜੀਆਂ ਲੱਗੀ ਹੁੰਦੀ ਵਜਾਉਣ। ਅਸਲ ਕਲਾਬਾਜ਼ੀਆਂ ਜੰਗ ਦੇ ਵਿੱਚ ਹੁੰਦੀਆਂ, ਇਹ ਕਰਕੇ ਜਹਾਜ਼ ਨੂੰ ਬਚਾਉਣਾ ਹੁੰਦਾ ਵੀ ਚਲੋ ਕਿਸ ਤਰੀਕੇ ਮੈਂ ਨਿਕਲ ਜਾਂ ਉਹਦੀ ਰੇਂਜ ਚੋਂ। ਪਰ ਇਹਨਾਂ ਦੇ ਬਹਾਦਰ ਪਾਇਲਟ ਅਜੇ ਮਾੜਾ ਜਿਹਾ ਵਿੱਚ ਆਉਂਦਾ ਹੀ ਇਹਨਾਂ ਦੇ ਸਿਸਟਮ 'ਚ ਵੀ ਆ ਰਹੀ ਪਿੱਛੇ ਮਿਜ਼ਾਈਲ, ਪਹਿਲਾਂ ਹੀ ਬਟਨ ਦੱਬ ਕੇ ਵਿੱਚੋਂ ਐਗਜ਼ਿਟ ਕਰਕੇ ਬਾਹਰ ਨਿਕਲ ਜਾਂਦੇ। ਉਹ ਫਿਰ ਜਹਾਜ਼ ਨੇ ਡਿੱਗਣਾ ਹੀ ਆ, ਐਦਾਂ ਹੀ ਜਹਾਜ਼ ਸਾਰੇ ਡਿੱਗ ਗਏ ਇਹਨਾਂ ਦੇ। ਮੈਂ ਹੁਣ ਆਪਣੇ ਵਿਚਾਰਾਂ ਦੀ ਸਮਾਪਤੀ ਵੱਲ ਵਧਦਾ, ਇੱਕ ਗੱਲ ਫਿਰ ਦੁਬਾਰਾ ਦੱਸਣੀ ਚਾਹੁੰਦਾ। ਜਦੋਂ ਇਹ ਤੁਹਾਡੀਆਂ ਸਿਫਤਾਂ ਕਰਦੇ ਨੇ ਇਹਨਾਂ ਹਾਲਾਤਾਂ ਦੇ ਵਿੱਚ, ਤਾਂ ਮੇਰੇ ਪਿਆਰੇ ਸਤਿਕਾਰੇ ਸਿੱਖੋ, ਭਰਾਵੋ, ਭੈਣੋ, ਭਰਾਵੋ, ਵੀਰੋ, ਬਜ਼ੁਰਗੋ, ਉਸ ਵਕਤ ਇਹ ਨਿਸ਼ਾਨਦੇਹੀ ਹੁੰਦੀ ਹੈ, ਉਸ ਵਕਤ ਤੁਹਾਡੀ ਅਸਲ ਸ਼ਨਾਖਤ ਹੁੰਦੀ ਦੁਸ਼ਮਣ ਵੱਲੋਂ ਕਿ ਤੁਸੀਂ ਕੌਣ ਹੋ। ਇਹ ਵੀ ਪਤਾ ਲੱਗਦਾ ਕਿ ਸਾਡੇ ਬਿਨਾਂ ਕਿਸੇ ਕੰਮ ਦੇ ਨਹੀਂ ਹੈਗੇ, ਸਾਰੇ ਰੁਲਦੂ ਬੁਲਦੂ। ਯਕੀਨ ਕਰਿਓ, ਨਾ ਤੇ ਸਿੱਖਾਂ ਬਗੈਰ ਸਰਕਾਰ ਚਲਾ ਸਕਦੇ ਜੇ, ਨਾ ਇਹ ਦੇਸ਼ ਦੀ GDP ਨੂੰ ਵਧਾ ਸਕਦੇ ਜੇ, ਨਾ ਇਹ ਸੁਰੱਖਿਆ ਦੇ ਸਕਦੇ ਜੇ ਬਾਰਡਰਾਂ ਤੇ ਸਿੱਖਾਂ ਤੋਂ ਬਗੈਰ। ਅਸੀਂ ਕਈ ਵਾਰੀ ਕਹਿਣ ਲੱਗ ਪੈਂਦੇ ਹਾਂ, ਪਤਾ ਨਹੀਂ ਚੀਨ ਕੋਲੋਂ ਨਹੀਂ ਬਹੁਤਾ ਇਹ ਡਰਦੇ, pakistan ਨੂੰ ਵੀ ਬਹੁਤਾ ਸੀਰੀਅਸ ਨਹੀਂ ਲੈਂਦੇ, ਸੱਤ ਸੈਵਨ ਸਿਸਟਰ ਸਟੇਟਾਂ ਲੱਥ ਜਾਣ ਉਹਦੇ ਵੱਲ ਵੀ ਬੜਾ ਧਿਆਨ ਨਹੀਂ ਦੇ ਰਹੇ, ਪਰ ਜਦ punjab ਵਿੱਚ khalistan ਦੀ ਗੱਲ ਹੁੰਦੀ ਆ ਉਦੋਂ ਬੜੇ ਚਿੰਤਤ ਹੁੰਦੇ ਇਹ। ਉਹ ਚਿੰਤਾ ਦੀ ਵਜ੍ਹਾ ਇਹੀ ਹੈ, ਇੱਕ ਤਾਂ ਜਿਹੜਾ ਪਾਣੀ ਮਿਲਦਾ ਉਹ ਮੁੱਕ ਜਾਣਾ, ਇਹਨਾਂ ਨੇ ਪਿਆਸੇ ਮਰ ਜਾਣਾ, ਅੰਨ ਪਾਣੀ ਜਿਹੜਾ punjab ਪੈਦਾ ਕਰਨ ਲੱਗਾ ਉਹ ਤੋਂ ਇਹਨਾਂ ਨੇ ਭੁੱਖੇ ਮਰ ਜਾਣਾ, ਬਾਰਡਰਾਂ ਦੇ ਉੱਤੇ ਫਿਰ ਗੌਰਵਾਰੀਆ ਵਰਗੇ ਖੜਨਗੇ ਵਿਚਾਰੇ। ਸੋ ਲੋੜ ਹੈ ਅਸੀਂ ਆਪਣੀ ਤਾਕਤ ਨੂੰ ਪਛਾਣੀਏ, ਸਾਡੇ ਵਿੱਚ ਕਿੰਨੀਆਂ ਸੰਭਾਵਨਾਵਾਂ ਨੇ ਇੱਕ ਵੱਡੇ ਰਾਜ ਦੀ ਸਿਰਜਣਾ ਕਰਨ ਦੀ, ਉਸ ਰਾਜ ਨੂੰ ਚਲਾਉਣ ਦੀ, ਉਸ ਰਾਜ ਨੂੰ ਇੱਕ ਸੰਪੰਨ ਰਾਜ, ਅਮੀਰ ਰਾਜ ਬਣਾਉਣ ਦੇ ਅਸੀਂ ਕਿੰਨੇ ਸਮਰੱਥ ਹਾਂ। ਉਸ ਬਾਰੇ ਸਾਨੂੰ ਇਹਨਾਂ ਗੱਲਾਂ ਤੋਂ, ਇਹਨਾਂ ਖਬਰਾਂ ਤੋਂ ਸਮਝ ਆਉਣੀ ਚਾਹੀਦੀ ਹੈ। ਅੱਜ ਮੇਰੀ ਐਪੀਸੋਡ ਕਾਫੀ ਲੰਬਾ ਹੋ ਗਿਆ, ਅੱਜ ਤਾਂ ਖਿੱਚਤਾ ਕੰਮ। ਚਲੋ ਠੀਕ ਹੈ ਜੀ, ਆਪਣਾ ਖਿਆਲ ਰੱਖਿਓ, ਮਹਾਰਾਜ ਜਿੱਥੇ ਤੁਹਾਨੂੰ ਰੱਖੇ ਆਪ ਚੜ੍ਹਦੀ ਕਲਾ 'ਚ ਰਹੋ। ਕੱਲ੍ਹ ਮਿਲਦੇ ਹਾਂ ਆਪਾਂ ਫਿਰ khalistan ਦੇ ਵਿੱਚ। ਕੱਲ੍ਹ ਦਾ ਸੂਰਜ khalistan ਵਿੱਚ ਹੀ ਚੜ੍ਹਨਾ, ਦੇਖਿਓ। ਆਪ ਸਾਰਿਆਂ ਨੂੰ ਸਮਾਪਤੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।